ਹੁਣ ਜਿਹੜੀ ਸੀ ਆਰ ਤਿੰਨ ਸੌ ਇੱਕੀ ਵੈਰਾਈਟੀ ਹੈ, ਜੇ ਬਹੁਤ ਵਧੀਆ ਚੰਗੇ ਵਾਹਣ ਵਾਸਤੇ ਆਪਾਂ ਲੈ ਕੇ ਜਾਂਦੇ ਹਾਂ ਇਹਨੂੰ, ਤਾਂ ਇਹਦਾ ਝਾੜ ਨੱਬੇ ਤੋਂ ਸੌ ਦੇ ਵਿੱਚ ਆਉਂਦਾ ਹੈਗਾ।
ਹਾਂ ਹਾਂ
ਜੇ ਆਪਣਾ ਨਾਰਮਲ ਪਾਣੀ ਆ ਤਾਂ ਅੱਸੀ ਤੋਂ ਪਚਾਸੀ, ਯਾਨੀ ਕਿ ਬਹੁਤ ਵਧੀਆ ਝਾੜ ਆ, ਇੰਨਾ ਇਹਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ ਗੇ।
ਠੀਕ ਹੈ।
ਅੱਸੀ ਪਚਾਸੀ ਮਣ ਬਹੁਤ ਟੌਪ ਦਾ ਜਿਹੜੀ ਝੋਨਾ ਨਾ ਉਹੀ ਨਿਕਲਦਾ ਜੀ।
ਹਾਂ, ਮਤਲਬ ਕਹਿ ਲਈਏ ਬੱਤੀ ਕੁਇੰਟਲ ਤੋਂ ਚਾਲੀ ਕੁਇੰਟਲ ਪ੍ਰਤੀ ਏਕੜ ਦਾ।
ਹਾਂ, ਲਿਜਾ ਸਕਦੇ ਹਾਂ ਆਪਾਂ ਇਹਨੂੰ।
ਠੀਕ ਹੈ। ਇਹ ਪੱਕਣ ਦੇ ਵਿੱਚ ਕਿੰਨਾ ਸਮਾਂ ਲੈਂਦੀ ਹੈ ਪਨੀਰੀ ਬੀਜਣ ਤੋਂ ਲੈ ਕੇ ਵੱਢਣ ਤੱਕ?
ਪਨੀਰੀ ਬੀਜਣ ਤੋਂ ਲੈ ਕੇ ਇੱਕ ਸੌ ਚਾਲੀ ਦਿਨ ਲੈਂਦੀ ਹੈ ਜੀ।
ਠੀਕ ਹੈ।
ਅਤੇ ਬਾਕੀ ਸਰ ਇੱਕ ਇਹਦੀ ਹੋਰ ਵੀ ਹੈਗਾ ਜੀ, ਇਹ ਕੋਈ ਉਹਦੇ 'ਚ ਕੋਈ ਬਿਮਾਰੀ ਬਿਲਕੁਲ ਨਹੀਂ, ਫੰਗਸ ਵਗੈਰਾ ਜਾਂ ਡਿੱਗਣ ਦਾ ਨਹੀਂ, ਬਾਹਲੀ ਹਾਈਟ ਵੀ ਨਹੀਂ ਕਰਦੀ ਜੀ ਇਹ, ਵੀ ਠੀਕ ਨੋਰਮਲ ਹੀ ਹੈਗੀ।
ਹਾਂ, ਠੀਕ ਹੈ। ਹਾਂ, ਕਈ ਵਾਰੀ ਅਜਿਹਾ ਹੁੰਦਾ ਵੀ ਕਿਸਾਨ ਜਿਹੜੇ ਨੇ ਅਗੇਤੀ ਲਾ ਬੈਠਦੇ ਨੇ ਤੇ ਜਦੋਂ ਫਸਲ ਨਸਾਰੇ ਤੇ ਹੁੰਦੀ ਉਦੋਂ ਮੀਂਹ ਪੈ ਰਹੇ ਹੁੰਦੇ ਨੇ ਉਹਨਾਂ ਦਿਨਾਂ 'ਚ, ਜਾਂ ਕਈ ਵਾਰੀ ਪੱਕਣ ਦੇ ਨੇੜੇ ਆਉਂਦੀ ਹੈ ਉਦੋਂ ਵੀ ਕਈ ਵਾਰੀ ਮੀਂਹ ਪੈ ਰਹੇ ਹੁੰਦੇ ਨੇ, ਤੇ ਜਿਵੇਂ ਤੁਸੀਂ ਕਿਹਾ ਵੀ ਡਿੱਗਣ ਦਾ ਝੰਜਟ ਘੱਟ ਹੈ ਇਹਦਾ।
ਹਾਂਜੀ ਹਾਂਜੀ ਹਾਂ, ਨਹੀਂ ਡਿੱਗਦੀ ਨਹੀਂ ਜੀ ਇਹ, ਬਿਲਕੁਲ ਵੀ ਨਹੀਂ ਡਿੱਗਦੀ। ਇਹ ਅਸੀਂ ਤੀਹ ਜੂਨ ਨੂੰ ਲਾਈ ਸੀਗੀ ਜੀ, ਅਤੇ ਉਹਦੇ ਦੂਜੇ ਨਾਲੋਂ ਮੰਨ ਲਓ ਵੀ ਇਹ ਦਸ ਕੁ ਦਿਨ ਪਹਿਲਾਂ ਵੱਢੀ ਗਈ ਸੀਗੀ ਆਪਣੀ, ਦੂਜੀ ਵੈਰਾਈਟੀ ਨਾਲੋਂ ਦਸ ਦਿਨ ਪਹਿਲਾਂ ਆ ਗਈ ਸੀਗੀ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਇਹਦੀ ਪੌਦ ਫਿਰ ਤੁਸੀਂ ਕਦੋਂ ਬੀਜੀ? ਤੁਸੀਂ ਤੀਹ ਜੂਨ ਨੂੰ ਤਾਂ ਲਾਈ ਹੈ ਪੌਦ, ਮਤਲਬ ਜੂਨ 'ਚ ਬੀਜੀ?
ਹਾਂ, ਜੂਨ 'ਚ ਹੀ ਬੀਜੀ ਸੀ।
ਠੀਕ ਹੈ,
ਮੰਨ ਲਓ ਜੀ ਇੱਕ ਦੋ ਜੂਨ ਰਹਿੰਦੇ ਬੀਜਤੀ ਸੀਗੀ, ਤੀਹ ਬੱਤੀ ਕੁ ਦਿਨਾਂ ਦੀ ਪੌਦੇ ਦੀ ਲਾਤੀ ਸੀਗੀ ਜੀ ਅਸੀਂ।
ਠੀਕ ਹੈ, ਠੀਕ। ਤੇ ਕਹਿ ਲਈਏ ਜਿਵੇਂ ਆਪਾਂ ਲੇਟ ਜੇ ਪਨੀਰੀ ਬੀਜਾਂਗੇ, ਲੇਟ ਲਾਵਾਂਗੇ, ਪਾਣੀ ਦੀ ਵੀ ਬੱਚਤ ਹੈ।
ਹਾਂਜੀ ਹੈਗੀ ਹੈ ਜੀ, ਪਾਣੀ ਦੀ ਬੱਚਤ ਆਪੇ ਹੀ ਹੈ ਜੀ, ਪਾਣੀ ਘੱਟ ਲੱਗੂਗਾ ਜੀ, ਇਹ ਵੀ ਹੈਗਾ ਜੀ ਮੇਨ।
ਜੀ ਜੀ ਜੀ, ਠੀਕ ਠੀਕ ਹੈ। ਤੇ ਤੁਹਾਡਾ ਨਾਮ ਕੀ, ਕਿੱਥੋਂ ਆਏ ਤੁਸੀਂ?
ਬਲਵੰਤ ਸਿੰਘ ਹੈ ਜੀ, ਪਿੰਡ ਮੇਰਾ ਪੱਕਾ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਤੁਸੀਂ ਕਿਹੜੀ ਝੋਨੇ ਦੀ ਵੈਰਾਈਟੀ ਪਿਛਲੇ ਸਾਲ ਲਾਈ ਹੈ?
ਇਹਨਾਂ ਦੀ ਮੈਨੂੰ ਦੋ ਸਾਲ ਹੋ ਗਏ ਤਿੰਨ ਸੌ ਇੱਕੀ ਵੈਰਾਈਟੀ ਲਾਉਂਦੇ ਨੂੰ।
ਅੱਛਾ, ਤੁਹਾਡੇ ਖੇਤ 'ਚ ਕਿਵੇਂ ਦਾ ਰਿਜ਼ਲਟ ਰਿਹਾ ਇਹਦਾ?
ਹਾਂ, ਮੇਰੇ ਜੀ ਪਾਣੀ ਲਗਭਗ ਡੇਢ ਕੁ ਨੰਬਰ ਪਾਣੀ ਹੋਊਗਾ ਅਤੇ ਮੇਰੇ ਪਚਾਸੀ ਤੋਂ ਨੱਬੇ ਮਣ ਦੇ ਸੰਨ 'ਚ ਝੜ ਰਿਹਾ।
ਅੱਛਾ, ਠੀਕ ਹੈ।
ਮਾੜਾ ਮੋਟਾ ਨਰਮਾ ਪਾਣੀ ਹੋਵੇ ਨਾ, ਉਹਦੇ 'ਤੇ ਵੀ ਚੱਲ ਜਾਂਦਾ।
ਹਾਂਜੀ ਹਾਂ, ਨਰਮ ਪਾਣੀ ਚੱਲ ਜਾਂਦਾ ਜੀ।
ਹੁਣ ਜਿਹੜਾ ਸਾਡਾ ਮਾਲਵਾ ਬਠਿੰਡਾ ਜ਼ਿਲ੍ਹਾ, ਇਹਦੇ ਵਿੱਚ ਪਾਣੀ ਡੇਢ ਤੋਂ ਦੋ ਨੰਬਰ ਹੀ ਮਿਲੂਗਾ ਤੁਹਾਨੂੰ, ਇੱਕ ਨੰਬਰ ਪਾਣੀ ਨਹੀਂ ਮਿਲਦਾ।
ਅੱਛਾ, ਹਾਂ
ਇੱਕ ਨੰਬਰ ਪਾਣੀ ਤਾਂ ਜਿਹੜਾ ਆਪਣਾ ਨਹਿਰੀ ਪਾਣੀ ਆ, ਉਹੀ ਇੱਕ ਨੰਬਰ ਪਾਣੀ।
ਹਾਂ, ਠੀਕ ਹੈ।
ਅਤੇ ਇਹਦੇ ਵਿੱਚ ਆਪਣਾ ਝਾੜ ਬਹੁਤ ਵਧੀਆ ਦਿੰਦਾ ਇਹ। ਇਹਦੀ ਪਰਾਲੀ ਬਹੁਤ ਘੱਟ ਹੈ, ਕੱਦ ਬਹੁਤ ਘੱਟ ਹੈ।
ਹਾਂ, ਅੱਛਾ,
ਟਾਈਮਿੰਗ ਜਿਹੜੀ ਇਹਦੀ, ਜਿਹੜਾ ਹੁਣ ਆਪਾਂ ਨੂੰ ਫਸਲ ਦੀ ਸੇ ਮਿੱਟੀ ਦੀ ਸਿਹਤ ਹੈ, ਉਹ ਆਪਾਂ ਨੂੰ ਬਣਾ ਕੇ ਰੱਖਣੀ ਪਊਗੀ।
ਹਾਂ ਹਾਂ ਹਾਂ
ਜੇ ਆਪਾਂ ਪੂਸਾ ਚੁਤਾਲੀ ਜਾਂ ਪੀਲੀ ਪੂਸਾ ਝੋਨਾ ਲਾਉਣੇ ਆ, ਉਹ ਘੱਟ ਤੋਂ ਘੱਟ ਵੀ ਡੇਢ ਸੌ ਦਿਨ, ਇੱਕ ਸੌ ਪਚਵੰਜਾ ਦਿਨ ਲੈਂਦਾ।
ਹਾਂ ਹਾਂ
ਅਤੇ ਜੇ ਇਹ ਇੱਕ ਸੌ ਤੀਹ ਪੈਂਤੀ ਦਿਨ, ਚਾਲੀ ਦਿਨ ਲੈਂਦਾ, ਤਾਂ ਪੰਦਰਾਂ ਵੀਹ ਦਿਨ ਆਪਣੇ ਉਹ ਬਚਦੇ ਆ।
ਹਾਂ ਜੀ।
ਉਹਦੇ ਨਾਲੋਂ ਜੇ ਆਪਾਂ ਵੀਹ ਜੂਨ ਤੋਂ ਝੋਨਾ ਪੀਲੀ ਪੂਛਾ ਲਾਉਣੇ ਆ, ਤਾਂ ਇਹ ਆਪਾਂ ਨੂੰ ਪੰਜ ਜੁਲਾਈ ਤੱਕ ਆਪਾਂ ਲਾ ਦਈਏ, ਕੋਈ ਦਿੱਕਤ ਨਹੀਂ।
ਹੂੰ,
ਫੇਰ ਵੀ ਜੇ ਆਪਾਂ ਪੰਜ ਜੁਲਾਈ ਨੂੰ ਤਿੰਨ ਸੌ ਇੱਕੀ ਵੈਰਾਈਟੀ ਲਾ ਦਿਆਂਗੇ, ਅਤੇ ਦੂਜੇ ਪੀਲੀ ਪੂਛਾ ਸਾਰੀਆਂ ਵੈਰਾਈਟੀਆਂ ਨਾਲੋਂ ਪਹਿਲੀਆਂ 'ਚ ਇਹ ਤਿੰਨ ਸੌ ਇੱਕੀ ਵੈਰਾਈਟੀ ਦੀ ਕਟਾਈ ਹੋ ਜੂਗੀ।
ਹਾਂ। ਜਿਵੇਂ ਪਰਾਲੀ ਹੋ ਜਾਂਦੀ ਹੈ, ਫਿਰ ਵੀ ਆਪਾਂ ਨੂੰ ਕਹਿੰਦੇ ਨੇ ਉੱਪਰਲਾ ਜਿਹੜਾ ਫੂਸ ਜਿਹਾ ਹੁੰਦਾ ਕੰਬਾਈਨ ਦਾ ਵੱਢਿਆ ਜਾਂ ਲਿੱਦ ਕਹਿ ਦਿੰਦੇ ਨੇ, ਉਹ ਕਈ ਵਾਰੀ ਕਿਸਾਨਾਂ ਨੂੰ ਉੱਪਰ ਉੱਪਰੋਂ ਫੂਕਣੀ ਪੈਂਦੀ ਹੈ। ਇਹ ਜਿਹੜੀ ਸੀ ਆਰ ਤਿੰਨ ਸੌ ਇੱਕੀ ਹੈ, ਇਹਦਾ ਤੁਸੀਂ ਫੂਕ ਕੇ ਪਰਾਲੀ ਨੂੰ ਉੱਤੋਂ ਉੱਤੋਂ ਜਾਂ ਮਤਲਬ ਸਿੱਧੀ ਉਵੇਂ ਹੀ ਸੁਪਰ ਸੀਡਰ ਨਾਲ?
ਨਹੀਂ, ਸੁਪਰ ਸੀਡਰ ਨਾਲ ਪਹਿਲਾਂ ਤਾਂ ਜੀ ਅਸੀਂ ਪਹਿਲੇ ਸਾਲ ਤਾਂ ਉਹ ਨਾ ਉੱਪਰੋਂ ਉੱਪਰੋਂ ਜਿਹੜੀਆਂ ਉਹ ਸੀਗਾ ਮਸ਼ੀਨ ਦਾ, ਹਾਂ, ਉਹ ਪਹਿਲੇ ਸਾਲ ਫੂਕਤੀਆਂ ਸੀਗੀਆਂ।
ਲੇਰਾਂ ਜੀ, ਹਾਂਜੀ, ਪਿਆਣਾ। ਹੂੰ,
ਇਸ ਵਾਰ ਅਸੀਂ ਵਾਹਣ ਦੇ ਵਿੱਚ ਹੀ ਖਿਲਾਰਤੀਆਂ ਸੀ ਉਹ, ਕਿਉਂ ਕੱਦ ਇਹਦਾ ਇੱਕ ਸੌ ਛੱਬੀ ਵੈਰਾਈਟੀ ਜਿਹੜੀ ਪੀ ਆਰ ਇੱਕ ਸੌ ਛੱਬੀ, ਉਹਦੇ ਜਿੰਨਾ ਕੱਦ ਹੈ ਅਤੇ ਇਹ ਇਹਦਾ ਕੋਈ ਬਾਹਲੀ ਪਰਾਲ ਨਹੀਂ ਹੁੰਦਾ, ਵੀ ਨੋਰਮਲ ਕੱਦ ਹੈ ਇਹਦਾ, ਵੈਰਾਈਟੀ ਦਾ ਪਰਾਲੀ ਬਹੁਤ ਨੋਰਮਲ ਹੈ।
ਅੱਛਾ, ਹਾਂ ਹਾਂ, ਠੀਕ ਹੈ। ਤੇ ਇੱਕ ਹੋਰ ਹੈ, ਜਿਵੇਂ ਇਸ ਵਾਰੀ ਕਹਿ ਰਹੇ ਨੇ ਕਿ ਕੁਝ ਕੰਪਨੀਆਂ ਦੇ ਬੀਜ ਇਹੋ ਜਿਹੇ ਵੀ ਨੇ ਜਿਨ੍ਹਾਂ ਤੋਂ ਸੈਲਰਾਂ ਵਾਲੇ ਪਰੇਸ਼ਾਨ ਨੇ, ਇਹਦੀ ਜਿਹੜੀ ਵਿਕਰੀ ਦੇ ਵਿੱਚ ਕੋਈ ਸੈਲਰਾਂ ਵਾਲਿਆਂ ਦੀ ਕੋਈ ਜਾਂ ਆੜ੍ਹਤੀਏ ਵੱਲੋਂ ਕੋਈ ਤੁਹਾਨੂੰ ਇਹੋ ਜਿਹਾ ਕੁਝ ਕਿਹਾ ਗਿਆ ਵੀ ਭਾਈ ਕੋਈ ਇਹੋ ਜਿਹੀ ਸਮੱਸਿਆ ਆਏਗੀ, ਇਹ ਨਾ ਲਾਓ ਜਾਂ ਇਹ ਵੱਧ ਲਾਓ, ਤੁਹਾਨੂੰ ਲਾਉਣੀ ਚਾਹੀਦੀ ਹੈ?
ਨਹੀਂ ਜੀ, ਸਾਨੂੰ ਕੋਈ ਦਿੱਕਤ ਨਹੀਂ ਹੈ। ਜਿਵੇਂ ਆਪਣਾ ਸੀ ਆਰ ਦੋ ਸੌ ਬਾਰਾਂ ਦੀ ਵਿਕਰੀ ਸੀ ਨਾ, ਇਹਨੂੰ ਸੈਲਰ ਵਾਲੇ ਵੱਧ ਖਰੀਦਦੇ, ਇਹ ਟੁੱਟ ਬਹੁਤ ਘੱਟ ਬਣਦੀ ਹੈ ਜੀ।
ਅੱਛਾ, ਠੀਕ।
ਇੱਕ ਇਹਦੀ ਚਮਕ ਬਹੁਤ ਆ ਜੀ, ਬਹੁਤ ਜ਼ਿਆਦਾ ਚਮਕ ਆ ਜੀ।
ਦਾਣੇ ਦੀ ਬਹੁਤ ਜ਼ਿਆਦਾ ਚਮਕ ਹੈ। ਇਹਨੂੰ ਜਿਹੜਾ ਫੰਗ ਫੰਗਸ ਤਾਂ ਜਮ੍ਹਾਂ ਹੀ ਨਹੀਂ ਆਉਂਦਾ।
ਕਿਹੜੀ ਨੂੰ?
ਇਹ ਜਿਹੜੀ ਤਿੰਨ ਸੌ ਇੱਕੀ ਵੈਰਾਈਟੀ ਹੈ, ਇਹਦਾ ਦਾਣਾ ਇੰਨਾ ਸੋਹਣਾ ਹੈ ਵੀ ਜੇ ਆਪਣੇ ਇੱਥੋਂ ਦਸ ਦਸ ਬਾਰਾਂ ਪੰਦਰਾਂ ਫੁੱਟ ਆਪਣੇ ਤੋਂ ਦੂਰ ਪਿਆ ਨਾ, ਆਪਣੇ ਅੱਖਾਂ 'ਚ ਚੌਂਕੂ ਹੈ, ਜਿਹੜੀ ਚੀਜ਼ ਚੌਂਕਦੀ ਹੁੰਦੀ ਹੈ ਨਾ, ਉਹਦੇ ਵੱਲ ਆਪਣਾ ਮੱਲੋ ਮੱਲੀ ਧਿਆਨ ਆਪਣਾ ਉਹਦੇ 'ਤੇ ਜਾਊਗਾ, ਜਿਹੜੀ ਚੀਜ਼ ਚੌਂਕਦੀ ਹੁੰਦੀ ਹੈ।
ਠੀਕ। ਹਾਂ ਹਾਂ ਹਾਂ। ਜੀ ਜੀ। ਹਾਂ ਹਾਂ।
ਅਤੇ ਉਹਦੀ ਇੰਨੀ ਚਮਕ ਹੈ ਵੀ ਦਾਣਾ ਸੁਨਹਿਰੀ ਗੋਲਡਨ, ਬਹੁਤ ਗੋਲਡਨ ਦਾਣਾ ਕਲਰ ਆ ਜਿਹੜਾ ਇਹਦਾ ਦਾਣੇ ਦਾ, ਬਹੁਤ ਸੋਹਣੀ।
ਜੀ ਜੀ।
ਅਤੇ ਫੰਗੀ ਸਾਈਡ ਦੀ ਦਵਾਈ, ਜਿਹੜੀ ਫੰਗਸ ਦੀ ਦਵਾਈ ਆਪਾਂ ਕਰਦੇ ਹਾਂ, ਇਹ 'ਤੇ ਕੋਈ ਦਵਾਈ ਕਰਨ ਦੀ ਲੋੜ ਨਹੀਂ, ਤਾਂ ਵੀ ਇਹਦੀ ਦਾਣੇ ਦੀ ਚਮਕ ਬਹੁਤ ਜ਼ਿਆਦਾ।
ਹਾਂ। ਹੂੰ। ਠੀਕ ਹੈ। ਅੱਛਾ, ਮਤਲਬ ਸਪਰੇਅ ਤੋਂ ਸਰ ਸਕਦਾ ਜੇਕਰ।
ਸਰ ਸਕਦਾ ਬਹੁਤ ਜਮਾਂ ਬਿਲਕੁਲ ਸਰ ਸਕਦਾ ਜੀ।
ਠੀਕ ਹੈ ਜੀ। ਇਹ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਤੁਹਾਡਾ ਪਾਣੀ ਕਿਵੇਂ ਦਾ ਤੁਹਾਡੇ ਖੇਤਾਂ ਦਾ?
ਪਾਣੀ ਜੀ ਮੇਰੇ ਕੋਲੇ ਇੱਕ ਖੇਤ ਆ ਮੇਰਾ ਜਿਹੜਾ, ਉੱਥੇ ਤਾਂ ਆਪਾਂ ਬਿਲਕੁਲ ਇੱਕ ਨੰਬਰ ਹੀ ਕਹਿ ਸਕਦੇ ਹਾਂ, ਨਹਿਰੀ ਪਾਣੀ ਦੇ ਮੁਕਾਬਲੇ ਦਾ ਹੀ ਹੈ।
ਠੀਕ ਹੈ। ਠੀਕ ਹੈ।
ਦੂਜਾ ਪਾਣੀ ਮੇਰਾ ਦਰਮਿਆਨਾ, ਜਿਵੇਂ ਠੀਕ ਆ ਵੀ ਮਾੜਾ ਵੀ ਨਹੀਂ ਕਹਿ ਸਕਦੇ ਆਪਾਂ।
ਠੀਕ ਹੈ।
ਉਹ 'ਚ ਮੈਂ ਇੱਕ ਤਾਂ ਸੁਪਰ ਦੋ ਸੌ ਬਾਰਾਂ ਅਸੀਂ ਲਾ ਹੀ ਜਾਂਦੇ ਪਿਛਲੇ ਦੋ ਤਿੰਨ ਸਾਲਾਂ ਤੋਂ, ਇੱਕ ਸੀ ਆਰ ਤਿੰਨ ਸੌ ਇੱਕੀ ਪਿਛਲੇ ਦੋ ਸਾਲਾਂ ਤੋਂ ਜਿਹੜਾ ਅਸੀਂ ਲਾਉਂਦੇ ਹਾਂ, ਪੰਜਾਬ ਬੀਜ ਸਟੋਰ ਗਿੱਦੜਬਾਹਾ ਤੋਂ ਬੀਜ ਖਰੀਦਿਆ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਪਹਿਲੇ ਸਾਲ ਮੈਨੂੰ ਟਰਾਇਲ ਵੀ ਲਵਾਇਆ ਸੀ ਇਹਨਾਂ ਨੇ ਅਤੇ ਉਹਦਾ ਰਿਜ਼ਲਟ ਬਹੁਤ ਵਧੀਆ ਰਿਹਾ ਜੀ।
ਅੱਛਾ। ਠੀਕ ਹੈ।
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਘੱਟ ਰੇਹ, ਆਪਾਂ ਕਹਿੰਦੇ ਵੀ ਯੂਰੀਆ ਚਾਰ ਪੰਜ ਬੈਗ ਪਾ ਕੇ ਪੈ ਗਏ, ਮੈਂ ਇਹਨੂੰ ਨੋਰਮਲ ਰੇਹ 'ਤੇ ਤਿੰਨ ਸਾਢੇ ਤਿੰਨ ਗੱਟੇ ਰੇਹ ਦੇ ਪਾ ਕੇ ਮੇਰੇ ਚੰਗੇ, ਜਿੱਥੇ ਪਾਣੀ ਇੱਕ ਨੰਬਰ ਆ ਉੱਥੇ ਤਾਂ ਬਾਨਵੇਂ ਤਰਾਨਵੇਂ ਮਣ ਕਿੱਲੇ ਦਾ ਹੋਇਆ ਸੀ ਜੀ।
ਹਾਂ। ਠੀਕ ਹੈ
ਜਿੱਥੇ ਆਪਣਾ ਦਰਮਿਆਨਾ ਪਾਣੀ ਆ ਉੱਥੇ ਅੱਸੀ ਤੋਂ ਪਚਾਸੀ ਮਣ ਦੇ ਵਿੱਚ ਵਿੱਚ ਝਾੜ ਵਧੀਆ ਆਇਆ।
ਜੀ।
ਬਾਕੀ ਪਹਿਲਾਂ ਜਿਵੇਂ ਬਾਈ ਗੱਲ ਕਰਕੇ ਹਟਿਆ ਵਿਕਰੀ ਦੀ, ਵਿਕਰੀ ਨੂੰ ਲੈ ਕੇ ਬਹੁਤ ਵਧੀਆ, ਮਤਲਬ ਆਪਾਂ ਮੰਡੀ 'ਚ ਢੇਰੀ ਲਾਉਂਦੇ ਹਾਂ, ਇਹਦੀ ਅਲੱਗ ਦਿਸੂ।
ਹੂੰ। ਅੱਛਾ।
ਜਿਵੇਂ ਸੈਂਪਲ ਪਾਸ ਕਰਨ ਆਉਣਾ ਤਾਂ ਉਹ ਖਿੱਚਦਾ ਆਪਦੇ ਬੰਨੀ ਨੂੰ ਝੋਨਾ ਇਹ, ਮਤਲਬ ਕੁਆਲਿਟੀ ਇੰਨੀ ਕੁ ਵਧੀਆ ਇਹਦੀ।
ਹਾਂ। ਠੀਕ ਹੈ।
ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਸਰਲ ਸ਼ਬਦਾਂ 'ਚ ਵੀ ਗਿਆਰਾਂ ਝੋਨਾ ਆਮ ਆਪਾਂ ਕਹਿੰਦੇ ਸੀ ਯਾਰ ਵੀ ਜੇ ਨਹੀਂ ਬਾਹਲਾ ਮੱਥਾ ਮਾਰਨਾ ਤਾਂ ਵੀ ਗਿਆਰਾਂ ਝੋਨਾ ਲਾ ਲਓ ਵੀ ਹੱਥੋਂ ਹੱਥ ਵਿਕ ਜੂ, ਇਹਦਾ ਉਹ ਕੰਮ ਹੈ ਜੀ।
ਠੀਕ। ਹੂੰ ਹੂੰ ਹੂੰ। ਠੀਕ ਹੈ। ਇਹ ਬਾਈ ਜੀ, ਤੁਸੀਂ ਇਹ ਦੋ ਵੈਰਾਈਟੀਆਂ ਲਾਉਂਦੇ ਹੋ, ਸੁਪਰ ਸੀ ਆਰ ਦੋ ਸੌ ਬਾਰਾਂ, ਸੀ ਆਰ ਤਿੰਨ ਸੌ ਇੱਕੀ, ਇਸ ਤੋਂ ਇਲਾਵਾ ਹੋਰ ਤੁਸੀਂ ਕੋਈ ਵੈਰਾਈਟੀਆਂ ਲਾਉਂਦੇ ਹੋ ਖੇਤ?
ਹਾਂਜੀ, ਇੱਕੀ ਜੀ। ਨਹੀਂ ਜੀ, ਪਹਿਲਾਂ ਜ਼ਿਆਦਾ ਜਿਵੇਂ ਪਹਿਲਾਂ ਗਿਆਰਾਂ ਲਾ ਲੈਂਦੇ ਸੀ, ਠੀਕ ਹੈ।
ਅੱਛਾ।
ਇੱਕ ਇਹ ਇਕੱਲਾ ਜਿਹੜਾ ਦੋ ਸੌ ਬਾਰਾਂ ਸੀਗਾ ਸੀ ਆਰ ਇਕੱਲਾ, ਇੱਕ ਸੁਪਰ ਦੋ ਸੌ ਬਾਰਾਂ, ਇਹ ਤਿੰਨੇ ਹੀ ਜ਼ਿਆਦਾ ਪਸੰਦ ਕਰੇ ਸੀ।
ਹੂੰ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਇੱਕ ਬਾਈ ਜੀ ਖੜੇ ਨੇ। ਬਾਈ ਜੀ, ਨਾਮ ਕੀ ਹੈ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਮੇਰਾ ਪਿਉਰੀ ਹੈ।
ਜੀ ਜੀ। ਜਸਵੀਰ, ਤੁਸੀਂ ਕਿਹੜੀ ਝੋਨੇ ਦੀਆਂ ਵੈਰਾਈਟੀਆਂ ਮਤਲਬ ਲਾਉਂਦੇ ਹੋ?
ਮੈਂ ਸਰ ਜੀ ਪਿਛਲੇ ਪੰਜ ਸਾਲ ਤੋਂ ਸੁਪਰ ਸੀ ਆਰ ਦੋ ਸੌ ਬਾਰਾਂ ਲਾਇਆ।
ਅੱਛਾ, ਸੁਪਰ ਸੀ ਆਰ ਦੋ ਸੌ ਬਾਰਾਂ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ।
ਠੀਕ ਹੈ।
ਮੇਰੇ ਏਰੀਏ ਦਾ ਬਸ ਸਵਾ ਡੇਢ ਨੰਬਰ ਪਾਣੀ ਹੈਗਾ ਜੀ, ਅਤੇ ਨਹਿਰੀ ਪਾਣੀ ਵੀ ਨਾਲ ਅਤੇ ਮਤਲਬ ਮੋਟਰਾਂ ਦੇ ਪਾਣੀ ਵੀ ਹੈ, ਅਤੇ ਵਧੀਆ ਝਾੜ ਰਹਿੰਦਾ ਜੀ, ਪਚਾਸੀ ਤੋਂ ਨੱਬੇ ਮਣ ਵਧੀਆ ਝਾੜ।
ਅੱਛਾ। ਹੂੰ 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 ਹੂੰ। ਬਹੁਤੇ ਏਰੀਏ 'ਚ ਜਿਵੇਂ ਜਸਵੀਰ ਜੀ ਉਹ ਹੋ ਗਿਆ ਆਪਣੇ ਪਾਣੀ ਹੈ ਨਾ, ਬੜੀ ਸਮੱਸਿਆ ਪੰਜਾਬ 'ਚ ਪੈਦਾ ਹੋ ਰਹੀ ਹੈ।
ਹਾਂਜੀ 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 ਸਾਰੇ ਚਲੇ ਗਏ ਜੀ।
ਜਿੱਥੇ ਪਾਣੀ ਵਧੀਆ ਉੱਥੇ ਤਾਂ ਹਰ ਫਸਲ ਹੋ ਜਾਂਦੀ ਹੈ, ਮਾੜੇ ਪਾਣੀ ਦੀ ਸਮੱਸਿਆ ਆਉਂਦੀ ਹੈ।
ਹਾਂਜੀ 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 ਸਰ, ਮਾੜੇ ਮਾੜੇ ਪਾਣੀ ਦੇ ਵਿੱਚ ਵੀ ਰਿਜ਼ਲਟ ਵਧੀਆ ਦੇ ਦਿੰਦੀ ਜੀ।
ਠੀਕ ਹੈ।
ਹਾਂਜੀ, ਸਿਪ ਸੁਪਰ ਸੀ ਆਰ ਦੋ ਸੌ ਬਾਰਾਂ ਜਿਹੜਾ ਅਤੇ ਵੀ ਜਿਹੜਾ ਦੋ ਨੰਬਰ ਪਾਣੀ, ਡੇਢ ਨੰਬਰ ਪਾਣੀ ਹੈ, ਉਹਦੇ ਵਿੱਚ ਵੀ ਜੀ ਅੱਸੀ ਮਣ, ਪਝੱਤਰ ਅੱਸੀ ਮਣ ਝਾੜ ਵਧੀਆ ਦੇ ਦਿੰਦਾ ਜੀ।
ਹਾਂ। ਹੂੰ। ਜੀ। ਤੇ ਇੱਕ ਨਾ ਸਹੀ ਦੱਸਿਓ, ਵੇਖੋ ਸਾਨੂੰ ਤੁਹਾਡੇ ਤੋਂ ਉਮੀਦ ਹੈ ਤੁਸੀਂ ਸਹੀ ਜਾਣਕਾਰੀ ਦਿਓਗੇ।
ਹਾਂਜੀ ਹਾਂਜੀ
ਜਦੋਂ ਕਿਸਾਨ ਦਾ ਝੋਨਾ ਨਾ ਨਿਸਰਨ ਦੇ ਨੇੜੇ ਆਉਂਦਾ ਉਦੋਂ ਬਲਾਈਟ, ਸ਼ੀਤ ਬਲਾਈਟ ਵਗੈਰਾ ਬੜੀਆਂ ਸਮੱਸਿਆ ਆਉਂਦੀਆਂ ਨੇ, ਤੇ ਜਿੰਨੇ ਵੀ ਇਹ ਫੰਗੀਸਾਈਡ ਨੇ ਮਹਿੰਗੇ ਬਹੁਤ ਨੇ, ਜਿੰਨੇ ਬ੍ਰਾਂਡ ਨੇ ਵੱਡੇ ਉਹ ਉਦੋਂ ਮਹਿੰਗੇ ਨੇ।
ਹਾਂਜੀ ਹਾਂਜੀ ਬਹੁਤ ਮਹਿੰਗੇ ਜੀ, ਬਿਲਕੁਲ।
ਬਾਅਦ ਚ ਕ- ਬੇਸ਼ੱਕ ਕੋਈ ਬਹੁਤਾ ਫਰਕ ਨਹੀਂ ਕਿਸਾਨਾਂ ਨੂੰ ਇਹਦੇ ਚ ਅ, ਵੇਖਣ ਨੂੰ ਮਿਲਦਾ ਹੈਗਾ, ਪਰ ਕਹਿੰਦੇ ਬੀਜ ਉਹੀ ਬਿਹਤਰ ਏ ਜਿਹੜਾ ਸ਼ੁਰੂ ਜਿਹਨੂੰ ਬਿਮਾਰੀ ਉਹ ਘੱਟ ਪਵੇ।
ਹਾਂਜੀ ਹਾਂਜੀ, ਬਿਲਕੁਲ।
ਤਾਂ ਇਹਨਾਂ ਨੂੰ ਤੁਸੀਂ ਕਿੰਨੇ ਕਿੰਨੇ ਫੰਗੀਸਾਈਡ ਜਿਹੜੇ ਵਰਤੇ ਨੇ?
ਸਰ ਜੀ, ਇੱਕ ਫੰਗੀਸਾਈਡ ਵਰਤਦੇ ਜੀ।
ਠੀਕ ਹੈ।
ਮੈਂ ਬਿਲਕੁਲ ਸਹੀ ਗੱਲ ਕਰਦਾ ਜੀ।
ਠੀਕ ਹੈ।
ਕਿਸਾਨ ਭਰਾ ਆਪਣੇ ਬਹੁਤ ਸਤਿਕਾਰਯੋਗ ਆ ਸਾਰੇ, ਠੀਕ ਹੈ, ਝੂਠ ਮਾਰਨ ਦਾ ਕੋਈ ਫਾਇਦਾ ਨਹੀਂ, ਆਪਾਂ ਕਿਹੜਾ ਕਿਸੇ ਤੋਂ ਕੋਈ ਰਿਸ਼ਵਤ ਲਈ ਹੈ ਜੀ, ਠੀਕ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ
ਤੇ ਇਸ ਨੂੰ ਇੱਕ ਫੰਗੀਸਾਈਡ ਜਿਹੜੀ ਸਪਰੇਅ ਆਪਾਂ ਜਦੋਂ ਨਿਸਰਨ ਵੇਲੇ ਉਦੋਂ ਕਰਦੇ ਨੇ ਜੀ।
ਹੂੰ ਜੀ ਜੀ ਜੀ
ਹਾਂਜੀ, ਤੇ ਬਹੁਤ ਵਧੀਆ ਰਿਜ਼ਲਟ ਐਤਕੀ ਪਚਾਸੀ ਪਲੱਸ ਰਿਹਾ ਜੀ।
ਜੀ।
ਹਾਂਜੀ।